ਹੈਗਾ 50 50 ਹੀ ਹੈ, ਸਟਿੱਕਰ 53 ਦੱਸਦੇ ਨੇ ਤੇ ਜ਼ੋਰ 5405 ਵਾਲਾ।
ਠੀਕ ਹੈ ਜੀ।
ਕਹਿੰਦਾ ਜੇ tractor ਚੱਲੇ ਤਾਂ ਤੇਰਾ, ਜੇ ਨਾ ਚੱਲੇ ਤਾਂ ਸਾਡਾ।
ਪੁਰਾਣਾ tractor ਲੈ ਕੇ ਜਿਵੇਂ ਤੁਹਾਡੇ ਵਾਂਗੂ ਕਿ ਮੋਡੀਫਾਈ ਕਰਾ ਲੈਣ ਨਵੇਂ ਨਾਲੋਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Pendu Podcast ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਬਾਈ ਜੀ ਵੀਡੀਓ ਲੈ ਕੇ ਆਏ ਮੋਡੀਫਿਕੇਸ਼ਨ ਤੇ। ਮੋਡੀਫਿਕੇਸ਼ਨ ਵੀ ਆਪਣੀ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਤਾਂ ਆਪਾਂ ਚੌੜ ਚੌੜ ਚ ਕਰਾ ਲੈਂਦੇ ਆ, ਇੱਕ ਦੂਜੀ ਹੁੰਦੀ ਆ ਜਿਹੜੀ ਕਰਵਾ ਲੈਂਦੇ ਆ ਮੁੜ ਕੇ ਝੁੱਗਾ ਚੌੜ ਹੋ ਜਾਂਦਾ ਉਹਦੇ ਨਾਲ। ਤੇ ਅੱਜ ਆਪਾਂ ਬਾਈ ਨਾਲ ਗੱਲ ਕਰਾਂਗੇ, ਇੱਕ ਲੋਡ ਨੂੰ ਕਰਵਾਈ ਜਾਂਦੀ ਆ। ਠੀਕ ਹੈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੁਹਾਡਾ ਜੀ ਸਵਾਗਤ ਹੈ ਕਿ ਤੁਸੀਂ ਸਾਡੇ ਲਈ ਟਾਈਮ ਕੱਢਿਆ ਕੀਮਤੀ ਆਪਦਾ। ਆਪਾਂ ਨੂੰ ਇਹ ਦੱਸੋ, ਇਹ tractor ਕਿਹੜਾ ਆਪਣੇ ਕੋਲੇ?
ਇਹ ਬਾਈ ਜੀ ਆਪਣੇ ਕੋਲ ਹੈਗਾ 50 50 ਹੀ।
ਤੇ ਬਾਈ ਜੀ ਲਿਖਿਆ ਆਪਾਂ 53 ਦਸ ਆ, ਇਹ ਤਾਂ ਉਹ ਗੱਲ ਹੋ ਗਈ ਕਿ ਖਾਣ ਵਾਲੇ ਦੰਦ ਹੋਰ ਆ ਤੇ ਦਿਖਾਉਣ ਵਾਲੇ ਹੋਰ ਆ।
ਬਾਈ ਹੈਗਾ 5405 ਹੈ।
ਅੱਛਾ, ਜ਼ੋਰ 5405 ਵਾਲਾ ਲਾਉਂਦਾ।
ਹਾਂ, ਹੈਗਾ 50 50 ਹੀ ਹੈ, ਸਟਿੱਕਰ 53 ਦੱਸਦੇ ਨੇ ਤੇ ਜ਼ੋਰ 5405 ਵਾਲਾ, ਭਾਵੇਂ ਟੋਚਨ ਪਾ ਕੇ ਦੇਖ ਲਓ ਹੁਣ।
ਠੀਕ ਹੈ ਜੀ। ਠੀਕ ਹੈ। ਤੇ ਬਾਈ ਜੀ ਆਪਾਂ ਨੂੰ ਕੀ ਲੋੜ ਪੈ ਗਈ ਸੀ? ਆਪਾਂ ਇਹ ਕਿੰਨਾ ਮਾਡਲ ਆ ਪਹਿਲਾਂ ਇਹ ਦੱਸੋ, ਮਾਡਲ ਕਿੰਨਾ tractor?
ਮਾਡਲ ਤਾਂ ਬਾਈ ਜੀ 15 ਹੈ।
ਠੀਕ ਹੈ, ਐ ਤਾਂ ਨਹੀਂ ਕਿ ਆਪਾਂ ਨਵਾਂ ਲਿਆ ਕੇ 50 50 ਡੀ ਆਪਾਂ ਮਿਸਤਰੀ ਕੋਲੇ ਪਟਵਾ ਲਿਆ ਜਾ ਕੇ।
ਨਾ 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 ਬਾਈ, 15 ਮਾਡਲ ਹੈ, ਹੁਣ ਕਰਵਾ ਕੇ ਲਿਆਂਦਾ ਇਹਨੂੰ।
ਕਿੰਨੇ ਸਾਲਾਂ ਬਾਅਦ ਕਰਵਾਇਆ ਆਪਾਂ?
ਇਹ ਐ ਲਾ ਲਓ 15 24 ਚ ਹੀ ਕਰਵਾਇਆ।
ਠੀਕ ਹੈ। ਆਹ ਦੇਖੋ ਬਾਈ ਜੀ, ਤੇ ਆਪਾਂ ਕਰਵਾਇਆ ਕਿਉਂ ਆ? ਚਲੋ
ਕਰਵਾਇਆ ਬਾਈ ਜ਼ੋਰ ਘੱਟ ਲਾਉਂਦਾ ਸੀ।
ਅੱਛਾ ਠੀਕ ਹੈ, ਕਿਉਂਕਿ ਪਹਿਲਾਂ ਜਿਹੜੀ 50 50 ਡੀ ਦੀ ਉਹ ਪਾਵਰ ਵੀ ਥੋੜੀ ਸੀ, 50 ਪਾਵਰ ਰਹਿ ਜਾਂਦੀ ਹੈ ਨਾ 50 50 ਈ।
ਹਾਂ, 50 50 ਹੀ।
ਤੇ ਹੁਣ ਇਹਦੀ ਪਾਵਰ ਕਿੰਨੀ ਹੋ ਗਈ?
ਹੁਣ ਤਾਂ ਬਾਈ 5405 ਜਿੰਨਾ ਜ਼ੋਰ ਲਾਉਂਦਾ।
ਤੇ ਇਹਦੀ ਮੋਡੀਫਿਕੇਸ਼ਨ ਤੁਸੀਂ ਕਿੱਥੋਂ ਕਰਵਾਈ ਆ? ਬਾਹਰ ਮਿਸਤਰੀਆਂ ਤੋਂ ਕਰਵਾਈ ਕਿ ਕੰਪਨੀ ਵਾਲਿਆਂ ਤੋਂ?
ਇਹ ਨਾ ਕੰਪਨੀ ਚੋਂ ਕਰਵਾਈ ਹੈ ਬਾਈ ਜੀ, ਫਤਿਹਾਬਾਦੋਂ ਕਰਵਾਈ ਹੈ, ਮਾਨਸ਼ੂ ਕੋਲੋਂ।
ਠੀਕ ਹੈ। ਤੇ ਤੁਸੀਂ ਮੋਡੀਫਿਕੇਸ਼ਨ ਬਾਰੇ ਮੋਟਾ ਮੋਟਾ ਦੱਸੋ, ਕੀ ਕੀ ਮੋਡੀਫਾਈ ਕਰਵਾਇਆ ਇਹਦੇ ਵਿੱਚ?
ਮੋਡੀਫਾਈ ਬਾਈ ਪਹਿਲਾ ਨੰਬਰ ਤਾਂ ਇਹਦਾ ਇਹਨੂੰ 63 ਹਾਊਸ ਪਾਵਰ, 63 ਹਾਊਸ ਪਾਵਰ ਕਰਿਆ।
ਇੰਜਨ 'ਚ ਕੀ ਅਪਡੇਟ ਹੋਇਆ?
ਕੋਈ ਇੰਜਣ ਚ ਅਪਡੇਟ ਨਹੀਂ ਹੋਇਆ, ਕੱਲਾ ਨੂਜ਼ਲਾਂ ਤੇ ਪਲੰਜਰ।
ਅੱਛਾ, ਨੋਜ਼ਲਾਂ ਤੇ ਪਲੰਜਰ।
ਹਾਂ, ਹੋਰ ਕੋਈ ਅਪਡੇਟ ਨਹੀਂ।
ਬਾਕੀ ਕਹਿੰਦੇ ਵੀ ਹੈ ਕਿ johndeere ਦੇ ਇੰਜਨ 'ਚ ਅਪਡੇਟ ਕਰਨ ਦੀ ਲੋੜ ਨਹੀਂ ਪੈਂਦੀ ਹੈ ਪਹਿਲਾਂ ਹੀ।
ਹਾਂ, ਨਾ ਕਰਿਆ ਵੀ ਨਹੀਂ ਕੋਸ਼ਿਸ਼, ਕੋਈ ਛੇੜਛਾੜ ਨਹੀਂ ਕਰੀ।
ਠੀਕ ਹੈ।
ਪਹਿਲਾ ਕੰਮ ਇਹ ਕਰਿਆ ਸੀ, ਦੂਜਾ ਕੰਮ ਇਹਦਾ ਗੇਅਰ ABCD ਕਰਿਆ ਸੀ।
ਤੇ ਓਕੇ, ਠੀਕ ਹੈ ਬਾਈ। ਦੇਖੋ ਇਹਨੂੰ ਨਾਲ ਗੇਅਰ ਪ੍ਰੋ ਵੀ ਕੀਤਾ ਗਿਆ ਏ ਤੇ ਪਾਵਰ ਵੀ ਇਹਦੀ ਵਧਾਈ ਗਈ ਆ, ਕਿਉਂਕਿ ਕਦੇ ਵੀ ਕੋਈ ਮੋਡੀਫਿਕੇਸ਼ਨ ਹੁੰਦੀ ਹੈ ਨਾ, ਜੇ ਕੰਪਨੀ ਕੋਈ 50 ਪਾਵਰ ਦਾ tractor ਦਿੰਦੀ ਆ ਤਾਂ ਉਹਦਾ ਜਿਹੜਾ ਗੇਅਰ ਹੁੰਦਾ ਉਹ ਉਨਾ ਹੀ ਜ਼ੋਰ ਝੱਲਦਾ ਹੁੰਦਾ। ਇਹ ਨਹੀਂ ਹੈਗਾ ਕਿ ਆਪਾਂ ਕਿ ਗੇਅਰ ਤੇ ਕੀ 75 ਹਾਰਸ ਪਾਵਰ ਤੇ 50 HP ਵਾਲੇ ਦਾ ਗੇਅਰ ਲਾ ਦਾਂਗੇ ਚੱਕ ਕੇ, ਕਿਉਂਕਿ ਉਹ ਕੱਲ ਨੂੰ ਜਾ ਕੇ ਪ੍ਰੋਬਲਮ ਆਉਂਦੀਆਂ ਲੰਮੇ ਸਮੇਂ 'ਚ ਜਾ ਕੇ ਆਪਾਂ ਨੂੰ।
ਨਹੀਂ ਨਹੀਂ ਬਾਈ ਜੀ, ਇਹੋ ਜਿਹੀ ਕੋਈ ਨਹੀਂ। ਹੁਣ ਤੂੜੀ ਵਾਲੇ ਸੀਜ਼ਨ ਤੇ ਅਸੀਂ ਕਰਾਈ ਸੀ, ਜ਼ੋਰ ਹੀ ਲੋੜ ਤੋਂ ਵੱਧ, ਡਰਾਈਵਰ ਸੀ ਮੁੰਡਾ ਮੇਰੇ ਕੋਲ, ਸਾਡੇ ਪਿੰਡ ਦਾ ਹੀ ਸੀ, ਕਾਲਾ ਕਾਲਾ।
ਹੂੰ ਹੂੰ
ਉਹਨੇ ਚਲਾਇਆ ਪਹਿਲੇ ਦਿਨ, ਉਹਨੂੰ ਪਤਾ ਹੀ ਨਹੀਂ ਚੱਲਿਆ ਮਸ਼ੀਨ ਦੀ ਗੇਅਰ ਵਾਲੀ ਸ਼ਾਫਟ ਹੈ, ਪੁਲੀਆਂ ਵਾਲੇ ਬੰਨੋਂ ਤੋੜਤੀ।
ਠੀਕ ਹੈ ਜੀ।
ਵਿੱਚੋਂ ਤਾਂ ਟੁੱਟ ਜੇ, 100 ਵਾਰੀ ਟੁੱਟ ਜੇ ਗੇਅਰ, ਪੁਲੀਆਂ ਵਾਲੇ ਬੰਨੋਂ, ਜਿੱਥੇ ਚੂੜੀ ਹੁੰਦੀ ਹੈ ਆਪਣੀ, ਅਗਲੇ ਬੰਨੇ ਚਿਕਨਟ ਕਸੇ ਹੁੰਦੇ ਨੇ ਬੈਰਿੰਗ ਦੇ, ਬਾਹਰਲੇ ਬੰਨੋਂ ਸ਼ਾਫਟ ਤੋੜਤੀ।
ਹੂੰ ਪੁਲੀਆਂ ਵਾਲੇ ਬੰਨੇ ਤੋੜਤੀ।
ਉਹਨੂੰ ਪਤਾ ਹੀ ਨਹੀਂ ਚੱਲਿਆ, tractor ਨੇ ਤਾਂ ਦਾਬ ਮੰਨੀ ਨਹੀਂ।
ਠੀਕ ਹੈ ਜੀ। ਤੇ ਇੱਕ ਬਾਈ ਜੀ, ਹੁਣ ਤੁਹਾਨੂੰ ਪਾਵਰ ਦਾ ਕਿੰਨਾ ਕੁ ਅੰਤਰ ਲੱਗਦਾ ਪਹਿਲਾਂ ਤੇ ਹੁਣ ਨਾਲੋਂ?
ਪਾਵਰ ਦਾ ਤਾਂ ਬਾਈ ਬਾਹਲਾ ਹੀ ਜ਼ਿਆਦਾ ਫਰਕ ਹੈ। ਇੱਕ ਤਾਂ ਐਵਰੇਜ ਵੀ ਘੱਟ ਆਈ ਹੈ ਡੀਜ਼ਲ।
ਠੀਕ।
ਪਹਿਲਾਂ ਐ ਲਾ ਲਓ ਵੀ 14 ਟਰਾਲੀਆਂ ਕੱਢਦਾ ਸੀ ਸਾਡੇ ਕੋਲ ਤਾਂ। ਲੋਕ ਕਹੀ ਜਾਣ, ਹਾਂ, ਲੋਕ ਕਹੀ ਜਾਣ ਕੁਛ ਮਰਜ਼ੀ ਹੈ, ਸਾਡੇ ਕੋਲ 14 ਟਰਾਲੀਆਂ ਹੀ ਕੱਢਦਾ ਸੀ।
ਡੀਜ਼ਲ ਦੀ ਐਵਰੇਜ ਦਾ ਫਰਕ ਪੈ ਗਿਆ। ਠੀਕ ਹੈ ਜੀ। ਟੈਂਕੀ ਨਾਲ, ਟੈਂਕੀ ਨਾਲ ਕਿ ਸਾਰੇ?
ਟੈਂਕੀ ਨਾਲ, ਟੈਂਕੀ ਨਾਲ।
ਠੀਕ ਹੈ।
ਕੋਈ 5-4 ਲੀਟਰ ਵਿੱਚ ਡੀਜ਼ਲ ਰਹਿ ਜਾਂਦਾ ਸੀ, ਰੱਖਣਾ ਹੀ ਪੈਂਦਾ।
ਤੇ ਸਾਰੇ ਦਿਨ ਚ ਕਿੰਨੀਆਂ ਬਣਾਉਂਦੇ ਸੀ ਪਹਿਲਾਂ ਤੇ ਹੁਣ ਇਸ ਸੀਜ਼ਨ ਚ ਪਤਾ ਲੱਗਿਆ?
ਟਰਾਲੀਆਂ ਦਾ ਬਾਈ ਹੁਣ ਤਾਂ ਸੀਜ਼ਨ ਤੇ ਤਾਂ ਹੁਣ ਤਾਂ 23 24 ਤੇ ਅੱਪੜਦੇ ਆ, ਪਰ ਅਸੀਂ 28 ਟਰਾਲੀਆਂ ਤੱਕ ਗਏ ਆ ਰਾਤੀ 12 1 ਵਜੇ ਤੱਕ।
ਠੀਕ ਹੈ ਜੀ।
ਸਵੇਰੇ 8 ਵਜੇ ਤੋਂ ਪਹਿਲਾਂ ਚੱਲਦੇ ਨਹੀਂ, ਦੇਖੋ ਰਾਤ ਨੂੰ ਹੀ ਚੱਲਦੇ ਨੇ ਫਿਰ 12 1 ਵਜੇ ਤੱਕ।
ਇਹ ਤਾਂ ਗੱਲ ਠੀਕ ਹੈ।
ਤੇ 28 ਟਰਾਲੀਆਂ ਐਂਡ ਹੁੰਦਾ ਸੀ ਸਾਡਾ।
ਤੇ ਬਾਈ ਜੀ, ਇੱਕ ਇਹ ਗੱਲ ਦੱਸੋ, ਆਪਣਾ ਪੈਸਾ ਕਿੰਨਾ ਲੱਗਿਆ ਇਹਨੂੰ ਮੋਡੀਫਾਈ ਕਰਾਉਣ ਤੇ? ਕਿਉਂਕਿ
ਪੈਸਾ ਦੱਸ ਦਿੰਨੇ ਆ ਬਾਈ ਜੀ, ਇੱਕ ਇੱਕ ਰੁਪਈਆ ਦੱਸ ਦਿੰਨੇ ਆ। ਚਾਰੇ ਤਾਂ ਇਹਦੇ ਟਾਇਰ ਬਦਲੇ ਸੀ ਜੀ।
ਵਿੱਚ ਹੀ?
ਹਾਂ, ਵਿੱਚ ਅਗਲੇ ਰਿਮ ਵੀ ਬਦਲੇ ਸੀ।
ਠੀਕ ਹੈ, ਅਗਲੇ ਰਿਮ ਵੱਡੇ ਹੋ ਗਏ ਕਿਉਂਕਿ ਟਾਇਰ ਸਾਈਜ਼ ਵੱਡਾ ਹੋ ਗਿਆ।
ਅਗਲੇ ਰਿਮ ਵੱਡੇ ਹੋ ਗਏ 53 10 ਵਾਲੇ। ਗੇਅਰ ABCD ਕਰਵਾਤਾ, ਐਡਜਸਟ ਸਟੀਅਰਿੰਗ ਕਰਵਾਤਾ, 65 ਹਾਰਸ ਪਾਵਰ ਕਰਾਤਾ, ਇੱਕ ਆ ਮੈਟ ਲਵਾਤਾ, ਵਿੱਚ 10,000 ਰੁਪਈਆ ਦਾ ਇਲੈਕਟ੍ਰੀਸ਼ਨ ਦਾ ਸਮਾਨ ਸੀ, ਲਾਈਟਾਂ ਲੂਟਾਂ ਦਾ, ਸਾਰਾ 1,20,000 ਰੁਪਈਆ ਲੱਗਿਆ ਸੀ।
ਠੀਕ ਹੈ ਜੀ। ਠੀਕ ਹੈ ਬਾਈ ਜੀ, 1,20,000 ਚ ਟਾਇਰ ਵੀ ਪਾ ਕੇ ਦਿੱਤੀ ਆ।
ਹਾਂਜੀ।
ਕਿੱਥੇ ਮਿਸਤਰੀ ਕੀ ਕਰਦੇ ਆ ਕਿ 70 70 ਲੱਖ ਲੱਖ ਰੁਪਈਆ ਬਸ ਸਿਰਫ ਮੋਡੀਫਿਕੇਸ਼ਨ ਦੇ ਲਈ ਜਾਂਦੇ ਆ, ਇਕੱਲੀ ਇੰਜਨ ਦੀ ਪਾਵਰ ਵਧਾਉਣ ਦਾ।
ਨਾ ਨਾ,
ਨਾ ਉਹਨਾਂ ਨੇ ਕੋਈ ਗੇਅਰ ਦੇ ਵਿੱਚ ਕੁਝ ਕਰਨਾ, ਨਾ ਕੁਝ ਹੋਰ। ਤੇ ਬਾਕੀ ਆਪਾਂ ਬਾਈ ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ tractor ਹੁਣ ਕਿਵੇਂ ਚੱਲਦਾ ਹੈਗਾ। ਤੇ ਇੱਕ ਬਾਈ ਜੀ, ਜਿਵੇਂ ਤੁਹਾਨੂੰ ਕਿੰਨਾ ਟਾਈਮ ਹੋ ਗਿਆ johndeere ਨਾਲ ਜੁੜੇ ਹੋਏ ਨੂੰ?
2015 ਤੋਂ ਜੁੜੇ ਸੀ ਬਾਈ, ਨਵਾਂ ਹੀ ਲਿਆਂਦਾ ਸੀ।
ਤੇ ਕਿ ਠੀਕ ਹੈ। ਤੇ ਇੱਕ ਇਹ ਕਹਿੰਦੇ ਆ ਕਿ ਤੇਲ ਬਹੁਤ ਜ਼ਿਆਦਾ ਖਾਂਦਾ,
ਨਾ ਬਾਈ, ਐਵੇਂ ਕਹਿੰਦੇ ਯਾਰ, ਕੁਛ ਨਹੀਂ ਜ਼ਿਆਦਾ ਖਾਂਦਾ,
ਜਿੰਨੀ ਕੁ ਯਾਨੀ ਕਿ ਪਾਵਰ ਲਾਉਂਦਾ ਉਹਨਾਂ ਕੁ ਖਾਂਦਾ।
ਜਿੰਨਾ ਕੁ ਜ਼ੋਰ ਲਾਉਂਦਾ ਉਹਨਾਂ। ਯਾਰ 2015 ਤੋਂ ਲੈ ਕੇ ਅੱਜ ਤੱਕ ਮੈਂ 1 ਰੁਪਈਆ ਵੀ ਨਹੀਂ ਲਾਇਆ ਇਹਦੇ ਤੇ। ਪਿਛਲੇ ਸਾਲ ਇਹਦਾ ਕਲੱਚ ਖਲਾਇਆ ਸੀ,
ਠੀਕ ਹੈ ਜੀ।
ਉਦੋਂ ਮੈਂ 18,000 ਰੁਪਈਆ ਕਲੱਚ ਤੇ ਲਾਤਾ ਸੀ।
ਯਾਨੀ ਕਿ 5-6 ਸਾਲ ਚੱਲ ਗਿਆ ਕਲੱਚ ਪਲੇਟ ਨਾਲ।
ਹਾਂ, ਪਿਛਲੇ ਸਾਲ ਐ ਲਾ ਲੈ 15 ਤੇ 5 20, 8 ਸਾਲ ਚੱਲ ਗਿਆ ਸੀ।
ਬਾਕੀ tractor ਇੰਨਾ ਮੈਨੂੰ ਲੱਗਦਾ ਚੱਲਦੇ ਨਹੀਂ ਹੈਗੇ ਬਾਕੀ ਕੰਪਨੀਆਂ ਵਾਲੇ ਜੇ ਆਪਾਂ ਦੇਖੀਏ ਤਾਂ।
ਨਾ ਓਵਰਆਲ 30 ਕਿੱਲਿਆਂ ਦੀ ਖੇਤੀ ਕਰੀ ਜਾਂਦੇ ਆ, ਕੋਈ ਜ਼ਿਆਦਾ ਲੰਮੀ ਚੌੜੀ ਖੇਤੀ ਤਾਂ ਹੈ ਨਹੀਂ।
ਇੱਕ ਬਾਈ ਜੀ, ਇੱਕ ਆਹ ਗੱਲ ਦੱਸੋ ਕਿ ਜਿਵੇਂ ਹੁਣ ਕੀ ਆ, ਹੁਣ ਇੱਕ ਤਾਂ ਮਜਬੂਰੀ ਬਣ ਜਾਂਦੀ ਹੈ ਕਈ ਬੰਦਿਆਂ ਦੀ, ਹਨਾ? ਜਿਵੇਂ ਤੁਹਾਡੇ ਕੋਲੇ tractor ਨਵਾਂ ਸੀ, ਜੇ ਤੁਸੀਂ ਜਮਾਂ ਨਵਾਂ ਲੈਂਦੇ 5405, ਤੁਹਾਨੂੰ ਕਿੰਨੀ ਕੀਮਤ ਦਾ ਪੈਣਾ ਸੀ?
ਹਾਂਜੀ ਬਾਈ ਜੀ, ਅਸੀਂ ਗਏ ਵੀ ਸੀ, ਸਾਡੇ ਤੋਂ ਮੰਗਿਆ ਉਹਨਾਂ ਨੇ
ਹੂੰ
7.5 ਲੱਖ ਰੁਪਈਆ ਵਿੱਚ ਆਹ tractor ਰੱਖਦੇ ਸੀ, 7.5 ਲੱਖ ਮੰਗ ਲਿਆ।
ਵਿੱਚ ਦੇ ਕੇ।
ਅਸੀਂ ਜੀ 6.5 ਲੱਖ ਰੁਪਈਆ ਲਾਤਾ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਠੀਕ ਹੈ ਜੀ।
ਸਾਡੇ ਲਿਹਾਜ਼ ਬਣੀ ਹੋਈ ਸੀ ਉਹਨਾਂ ਨਾਲ, ਫਤਿਹਾਬਾਦ ਵਾਲਿਆਂ ਨਾਲ, ਮਨਚੂਰਾਂ ਨਾਲ। ਅਸੀਂ ਚਲੇ ਗਏ ਉਹਨਾਂ ਕੋਲੇ, ਅਸੀਂ ਆ ਵੀ 5405 ਲੈਣੇ। ਉਹ ਕਹਿੰਦਾ ਯਾਰ ਓਮ ਪ੍ਰਕਾਸ਼ ਹੈ, ਮੇਰਾ ਇਹ ਕਹਿਣ ਦਾ ਮਕਸਦ ਹੈ ਵੀ ਤੂੰ tractor ਨਵਾਂ ਨਾ ਲੈ, ਇਹਦੀ ਵਿਆਜ ਵਿਆਜ ਲਾ ਦੇ ਇਹਦੇ ਤੇ। ਕਹਿੰਦਾ ਜੇ tractor ਚੱਲੇ ਤਾਂ ਤੇਰਾ, ਜੇ ਨਾ ਚੱਲੇ ਤਾਂ ਸਾਡਾ।
ਠੀਕ ਹੈ, ਕੰਪਨੀ ਵਾਲਿਆਂ ਨੇ ਬਹੁਤ ਵੱਡੀ ਗੱਲ ਕਹੀ ਆ।
ਕੰਪਨੀ ਵਾਲਿਆਂ ਨੇ ਇੰਨੀ ਗੱਲ ਕਹਿਤੀ ਵੀ ਜੇ ਚੱਲੇ ਤਾਂ ਤੇਰਾ, ਨਾ ਚੱਲੇ ਤਾਂ ਸਾਡਾ।
ਠੀਕ ਹੈ, ਠੀਕ ਹੈ।
ਕਹਿੰਦਾ ਉਹਨਾਂ ਦਾ ਵੈਸੇ ਮੈਨੂੰ ਇਹ ਗੱਲ ਕਹੀ ਸੀ ਵੀ ਅਸੀਂ ਪੰਪ ਦਾ ਕਰ ਦਿੰਨੇ ਆ ਤੇ ਗੇਅਰ ਕਰ ਦਿੰਨੇ ਆ। ਮੈਂ ਕਿਹਾ ਯਾਰ ਜਦੋਂ ਲਾਉਣ ਹੀ ਲੱਗ ਗਏ ਰੁਪਈਏ ਤੇ ਫਿਰ ਫੁੱਲ ਹੀ ਲਾਓ, ਕੁਛ ਨਹੀਂ ਹੁੰਦਾ। ਜਦੋਂ ਅਗਲਿਆਂ ਨੇ ਇੰਨੀ ਅਥਾਰਟੀ ਦੇਤੀ ਵੀ ਕੋਈ ਦਿੱਕਤ ਹੀ ਨਹੀਂ ਯਾਰ।
ਤੇ ਕਿੰਨੇ ਹੁਣ ਤੁਹਾਡੀ ਕਿੰਨੇ ਪੈਸਿਆਂ ਦੀ ਬਚਤ ਹੋ ਗਈ? ਯਾਨੀ ਕਿ ਤੁਸੀਂ ਲਵਾਇਆ ਸਿਰਫ ਮੈਨੂੰ ਲੱਗਦਾ 1.25 ਲੱਖ ਰੁਪਈਆ ਇਕੱਲਾ ਇਹਤੇ।
ਇੱਕ ਵੀਹ ਲੱਗਿਆ ਸਾਡਾ ਤਾਂ।
ਠੀਕ ਹੈ। ਤੇ ਜੇਕਰ ਬਾਈ ਜੀ ਆਹ ਦੇਖੋ, ਇਹ ਹੁੰਦਾ ਗਾ ਕਿ ਹਨਾ ਕਿ ਬੰਦੇ ਨੇ ਆਪਦੀ ਲੋੜ ਨੂੰ ਕਰਾਇਆ ਹੈਗਾ, ਕਿ ਕਿੱਥੇ ਨਵਾਂ tractor ਲੈਂਦੇ ਤਾਂ 7 6-7 ਲੱਖ ਰੁਪਈਆ ਲਾਉਣਾ ਸੀ ਆਪਾਂ।
7.5 ਮੰਗੀ ਜਾਂਦੇ ਸੀ ਬਾਈ, ਘਟੇ ਹੀ ਨਹੀਂ।
ਹਾਂ, ਤੇ ਮੋਡੀਫਿਕੇਸ਼ਨ ਲੱਖ ਰੁਪਈਏ ਚ ਹੋ ਗਈ। ਹੁਣ ਬਾਈ ਜਿਹੜੇ ਬੰਦੇ ਨਵੇਂ tractor ਲੈ ਕੇ ਮੋਡੀਫਿਕੇਸ਼ਨ ਕਰਾਈ ਜਾਂਦੇ ਆ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਨਹੀਂ ਬਾਈ ਜੀ, ਆਪਾਂ ਤਾਂ ਕਹਿੰਦੇ ਨਹੀਂ, ਆਪਾਂ ਤਾਂ ਇਹ ਕਹਿੰਦੇ ਆ ਵੀ ਨਵਾਂ ਜ਼ਰੂਰ ਲਓ, ਪਰ ਉਹਦੇ ਜ਼ਿਆਦਾ ਛੇੜਛਾੜ ਦੀ ਕੋਈ ਲੋੜ ਨਹੀਂ, ਉਹਨੂੰ ਚਲਾਓ, ਜਦੋਂ ਲੋੜ ਹੈਗੀ ਉਦੋਂ ਉਹਨੂੰ ਕਰਾ ਲਓ।
ਉਦੋਂ ਉਹਨੂੰ ਕਰਾ ਲਓ ਨਾ, ਬਾਕੀ ਕਹਿ ਲੋੜ ਅਨੁਸਾਰ ਕਰਾਓ, ਐਵੇਂ ਕੋਈ ਫਾਇਦਾ ਨਹੀਂ, ਕਿਉਂਕਿ ਕਈ ਬੰਦੇ ਕੀ ਕਰਦੇ ਆ ਕਿ ਉਹੀ ਦੇਖੋ ਦੇਖੀ ਕਰਾਈ ਜਾਂਦੇ ਇੱਕ ਦੂਜੇ ਨੂੰ।
ਹਾਂ ਹਾਂ, ਲੋੜ ਅਨੁਸਾਰ। ਇਹ ਹੁਣ ਪਤਾ ਕੀ ਹੈ ਜੀ, ਨਹੀਂ ਨਹੀਂ ਨਹੀਂ, ਪਤਾ ਕੀ ਹੈ, ਹੁਣ ਮੈਨੂੰ ਲੋੜ ਸੀਗੀ ਇਹਦੀ, ਕਿਉਂ ਮੈਂ ਐਤਕੀ ਸੁਪਰ ਸੀਡਰ ਤੇ ਵੀ ਚਲਾਉਣਾ ਸੀ, ਹੁਣ ਇਹ ਖੁੱਲ ਕੇ ਚੱਲੂਗਾ।
ਹੂੰ ਹੂੰ
ਕਿਉਂ ਜੇ ਇਕੱਲਾ ਪੰਪ ਕਰਾਉਂਦੇ ਸੀ ਫਿਰ ਵੀ ਨਹੀਂ ਚੱਲਦਾ ਸੀ, ਗੇਅਰ ਵੀ ਨਾਲ ਜ਼ਰੂਰੀ ਸੀ, ABCD।
ਹੂੰ ਸਹੀ ਗੱਲ ਆ, ਕਿਉਂਕਿ ਗੇਅਰ ਨਾਲ ਚੱਕਰਾਂ ਦਾ ਫਰਕ ਪੈਂਦਾ ਹੋਣਾ।
ਹਾਂ ਚੱਕਰਾਂ ਦਾ ਫਰਕ ਪੈਂਦਾ, ਸਲੋ ਚੱਕਰ ਚਾਹੀਦੇ ਨੇ ਸੁਪਰ ਸੀਡਰ ਵਾਸਤੇ, ਤਾਂ ਕਰਕੇ
ਸੁਪਰ ਸੀਡਰ ਤੇ ਸਲੋ ਚੱਕਰ ਚਾਹੀਦੇ ਆ tractor ਦੇ। ਠੀਕ ਹੈ ਜੀ। ਇੱਕ ਬਾਈ ਜੀ ਇੱਕ ਗੱਲ ਹੋਰ ਦੱਸੋ, ਜਿਵੇਂ ਹੁਣ ਆਪਣੇ ਵੱਡੇ ਵੱਡੇ ਸੰਦ ਆਈ ਜਾਂਦੇ ਆ ਨਾ, ਉਹਦੇ ਕਰਕੇ ਲੋਕਾਂ ਨੂੰ ਵਿਚਾਰਿਆਂ ਨੂੰ ਬਹੁਤ ਦਿੱਕਤ ਆ ਰਹੀਆਂ ਨੇ ਕਿ tractor ਨਵੇਂ ਲੈਣੇ ਪੈ ਰਹੇ ਆ ਕਈਆਂ ਨੂੰ, ਜਿਵੇਂ ਕਈਆਂ ਕੋਲੇ 2 ਸਪੀਡ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਕਿ ਉਹ ਕੋਈ ਪੁਰਾਣਾ tractor ਲੈ ਕੇ ਜਿਵੇਂ ਤੁਹਾਡੇ ਵਾਂਗੂ ਕਿ ਮੋਡੀਫਾਈ ਕਰਾ ਲੈਣ ਨਵੇਂ ਨਾਲੋਂ,
ਬਾਈ ਕੋਈ ਦਿੱਕਤ ਹੀ ਨਹੀਂ।
ਜਿਵੇਂ ਕੋਈ johndeere ਦਾ ਕੋਈ ਜਾਂ ਕੋਈ।
ਕੋਈ johndeere ਦਾ ਲੈ ਲਓ, ਮੈਂ ਤਾਂ ਕਹਿੰਦਾ ਇਹ ਤਾਂ ਚੱਲ ਇਹ ਵੀ ਕੋਈ ਦਿੱਕਤ ਨਹੀਂ, ਨਹੀਂ ਤਾਂ 50-50 ਡੀ ਲੈ ਲਓ, ਉਹਨੂੰ ਵੀ ਕਰਵਾ ਲਓ, ਉਹ ਵੀ ਹੋ ਜਾਂਦਾ।
ਹੂੰ ਹੂੰ
5310 ਲੈ ਲਓ, ਅੱਜ ਕੱਲ੍ਹ 2-2.5 ਲੱਖ ਦਾ ਮਿਲ ਜਾਂਦਾ ਹੈ, 8-9 ਮਾਡਲ,
ਹੂੰ ਹੂੰ ਹੂੰ
ਤੇ ਉਹ ਸਹੀ ਚੱਲੂਗਾ, ਕੋਈ ਦਿੱਕਤ ਹੀ ਨਹੀਂ, ਉਹਨੂੰ ਕੀ ਦਿੱਕਤ ਹੈ।
ਆਹ ਦੇਖੋ ਬਾਈ ਜੀ ਇਹ।
ਇਹ ਇੱਕ ਬਾਈ ਇਹ ਤਾਂ ਹੋਇਆ ਹੀ ਹੋਇਆ ਸੀ, ਇਹਦੇ ਨਾਲ ਅਸੀਂ 4 tractor ਹੋਰ ਵੀ ਕਰਵਾਤੇ, ਦੇਖ ਕੇ 2 ਬੰਦੇ Punjab ਦੇ ਵੀ ਆਏ ਸੀ, ਇੱਕ ਕਰਨੌਲੀ ਦਾ ਮੁੰਡਾ ਸੀ, ਉਹਨੇ ਵੀ ਕਰਵਾਇਆ।
ਹੂੰ ਹੂੰ ਠੀਕ ਹੈ ਜੀ,
ਇਹ 4-5 tractor ਹੋ ਗਏ ਮੇਰੀ ਨਜ਼ਰ ਵਿੱਚ। ਊਂ ਤਾਂ ਜਿਹੜੇ ਉਹਨਾਂ ਨੇ ਕਰੇ ਨੇ ਉਹ ਵੱਖਰੇ ਨੇ, ਪਰ ਮੇਰੀ ਨਜ਼ਰ ਵਿੱਚ ਜਿਹੜੇ ਨੇ 4-5 tractor ਨੇ ਅਰਜਾਮਾ ਸਹੀ ਚੱਲੀ ਜਾਂਦੇ ਨੇ।
ਠੀਕ ਹੈ ਜੀ।
ਆਹ ਦੇਖੋ ਬਾਈ ਜੀ, ਇਹ ਜਿਹੜੀਆਂ ਕੋਈ ਵੀਡੀਓ ਆਉਂਦੀਆਂ ਨਾ ਆਪਣੀਆਂ ਕਿ ਹਾਂ ਜੀ ਮੋਡੀਫਿਕੇਸ਼ਨ ਕਰਾ ਲਓ, ਐਵੇਂ ਉਹਨਾਂ ਮਗਰ ਲੱਗ ਕੇ ਕੋਈ ਆਪਦੇ tractor ਨਵੇਂ ਨਾ ਤੜਵਾਓ ਤੁਸੀਂ। ਹਾਂ, ਜੇ ਤੁਹਾਨੂੰ ਲੋੜ ਆ ਤੁਸੀਂ ਜ਼ਰੂਰ ਕਰਾਓ ਕਿ, ਪਰ ਇਹ ਨਹੀਂ ਹੈਗੀ ਕਿ ਨਵੇਂ ਲਓ, ਕਿ ਨਵਾਂ ਲੈ ਕੇ tractor ਭਨਾਓ ਆਪਦਾ ਮਿਸਤਰੀਆਂ ਤੋਂ, ਕਿਉਂਕਿ ਕੱਲ ਨੂੰ ਕਦੋਂ ਕੋਈ ਵੀ ਪ੍ਰੋਬਲਮ ਆ ਸਕਦੀ ਆ ਫਿਰ, ਕਿਉਂਕਿ ਗਰੰਟੀ ਨਹੀਂ ਰਹਿੰਦੀ ਉਹ ਬਾਹਰੋਂ tractor ਖੁੱਲ ਗਿਆ ਆਪਣਾ।
ਬਾਈ ਜੀ, ਜਦੋਂ ਛੇੜਛਾੜ ਕਰਾਂਗੇ ਆਪਾਂ, ਫਿਰ ਗਰੰਟੀ ਕਾਹਦੀ ਆ ਕੰਪਨੀ ਦੀ? ਕੰਪਨੀ ਦੀ ਗਰੰਟੀ ਤਾਂ ਇਹ ਆ ਵੀ ਜੈਨੂਅਨ ਚੱਲੂਗਾ ਤਾਂ।
ਠੀਕ ਹੈ ਜੀ ਬਾਈ ਜੀ, ਮਾੜਾ ਜਿਹਾ ਇਹਨੂੰ ਚਲਾ ਕੇ ਦਿਖਾਓ ਹੁਣ ਫਿਰ।
ਲਓ ਬਾਈ।
ਠੀਕ ਹੈ ਜੀ।